ਸੁਪਨਾ ਹੈ ਕਿ ਪੰਜਾਬ ਨੂੰ ਹਰਾ ਭਰਾ ਪੰਜਾਬ ਬਣਾਉਣਾ ਹੈ। ਉਸੇ ਕੜੀ ਦੇ ਵਿੱਚ ਅੱਜ ਇੱਥੇ ਜਿਹੜਾ ਸਾਰੇ ਪੰਜਾਬ ਦੇ ਵਿੱਚ ਵਨ ਮਹੋਤਸਵ ਮਨਾਇਆ ਜਾ ਰਿਹਾ ਹੈ ਔਰ ਡੀਸੀ ਆਫਿਸ ਦੇ ਵਿੱਚ ਵੀ ਅੱਜ ਸ਼ਾਰਟ ਨੋਟਿਸ ਤੇ ਜਿਹੜਾ ਵਨ ਮਹੋਤਸਵ ਮਨਾਇਆ ਗਿਆ। ਡੀਸੀ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ, ਟੀਚਾ ਸੀਗਾ 12 ਲੱਖ ਪੇੜ ਲਗਾਉਣ ਦਾ, ਉਹ ਆਲਮੋਸਟ ਕੰਪਲੀਟ ਕਰ ਲਿਆ ਗਿਆ ਹੈ ਔਰ ਉਹਨਾਂ ਦੀ ਮੇਨਟੇਨੈਂਸ ਜਿਹੜੀ ਹੈ ਉਹ ਅੱਗੇ ਜ਼ਿਆਦਾ ਇੰਪੋਰਟੈਂਟ ਹੈ। ਪੇੜ ਜਿਹੜੇ ਨੇ ਜਾਂ ਜਿਹੜੇ ਫੋਰੈਸਟ ਨੇ, ਇਹ ਇਕੋਲੋਜੀਕਲ ਬੈਲੈਂਸ ਮੇਨਟੇਨ ਕਰਦੇ ਨੇ, ਫਿਰ ਤੁਹਾਡੇ ਜਿਹੜੇ ਆਪਣਾ ਬਾਇਓਡਾਇਵਰਸਿਟੀ ਨੂੰ ਸਪੋਰਟ ਕਰਦੇ ਨੇ। ਇਸੇ ਲਈ ਜਿਹੜੇ ਆ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਉਣੇ ਚਾਹੀਦੇ ਆ। ਜੇ ਆਕਸੀਜਨ ਹੈ ਤੇ ਹਿਊਮਨ ਲਾਈਫ ਹੈ। ਪੇੜ ਜਿਹੜੇ ਮੇਨ ਸੋਰਸ ਨੇ ਆਕਸੀਜਨ ਦਾ, ਇਸ ਲਈ ਸਾਨੂੰ ਜਿਹੜੇ ਵੱਧ ਤੋਂ ਵੱਧ ਜਿਹੜੇ ਆ ਪੇੜ ਲਗਾਉਣੇ ਚਾਹੀਦੇ ਆ। ਔਰ ਇੱਕ ਵਨ ਮਹੋਤਸਵ ਮਨਾਉਣ ਦਾ ਇੱਕ ਏਮ ਇਹੋ ਹੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਜਿਹੜੀ ਹੈ ਆਪਣੀ ਅਵੇਅਰਨੈਸ ਪੈਦਾ ਕਰਨੀ ਹੈ ਪੇੜਾਂ ਦੇ ਬਾਰੇ ਤੇ ਫੋਰੈਸਟ ਦੇ ਬਾਰੇ। ਉਸ ਦੇ ਵਿੱਚ ਅਸੀਂ ਅੱਜ ਕਾਮਯਾਬ ਹੋਏ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਕੰਪਲੈਕਸ ਦੇ ਵਿੱਚ ਡੀਸੀ ਸਾਹਿਬ ਦਾ ਤੇ ਉਹਨਾਂ ਦੇ ਸਾਰੇ ਆਫੀਸਰ ਸਾਹਿਬਾਨ ਦਾ ਤਹਿ ਦਿਲ ਤੋਂ ਆਭਾਰ ਪ੍ਰਗਟ ਕਰਦਾ ਕਿ ਉਹਨਾਂ ਨੇ ਅੱਜ ਵਨ ਉਤਸਵ ਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਪੇੜ ਲਗਾਉਣ ਦਾ। ਪੰਜਾਬ ਦੇ ਅੰਦਰ ਸਰਕਾਰ ਹਰਾ ਭਰਾ ਪੰਜਾਬ ਦੇਖਣਾ ਚਾਹੁੰਦੀ ਹੈ ਤੇ 3 ਕਰੋੜ ਦੇ ਲਗਭਗ ਪੂਰੇ ਪੰਜਾਬ ਦੇ ਅੰਦਰ ਪੇੜ ਲਗਾਏ ਜਾ ਰਹੇ ਨੇ। ਇਨਸਾਨ ਦੇ ਲਾਈਫ ਦੇ ਵਿੱਚ ਦੋ ਸਰੋਤ ਬੜੇ ਮਹੱਤਵਪੂਰਨ ਹੈ, ਇੱਕ ਪਾਣੀ ਤੇ ਇੱਕ ਰੁੱਖ। ਜ਼ਿੰਦਗੀ ਦੋਵਾਂ ਦੀ ਪਾਣੀ ਔਰ ਰੁੱਖ ਦੇ ਨਾਲ ਇਨਸਾਨ ਦੀ ਚੱਲ ਰਹੀ ਹੈ। ਇਸ ਕਰਕੇ ਮੇਰੀ ਆਪਣੇ ਲੋਕਾਂ ਦੇ ਅੱਗੇ ਅਪੀਲ ਆ, ਵੱਧ ਤੋਂ ਵੱਧ ਰੁੱਖ ਲਗਾਓ ਤੇ ਪਾਣੀ ਦੀ ਬਚਤ ਕਰੋ। ਇਹੀ ਆਉਣ ਵਾਲੇ ਦੋ ਸਰੋਤ ਸਾਡੀ ਪੀੜ੍ਹੀ ਨੂੰ ਅੱਗੇ ਲੈ ਕੇ ਜਾਣਗੇ, ਕਿਉਂਕਿ ਪਾਣੀ ਦੀ ਵੀ ਬਹੁਤ ਮਹੱਤਵਪੂਰਤਾ ਸਾਡੀ ਲਾਈਫ ਦੇ ਵਿੱਚ ਔਰ ਰੁੱਖ ਦੀ ਵੀ ਆਕਸੀਜਨ ਸਾਨੂੰ ਮਿਲਦੀ ਹੈ। ਇਸ ਕਰਕੇ ਰੁੱਖਾਂ ਨੂੰ ਬਚਾਓ ਔਰ ਵੱਧ ਤੋਂ ਵੱਧ ਰੁੱਖ ਲਗਾਓ।
ਸਰਕਾਰ ਵੱਲੋਂ ਇੱਕ ਵਨ ਮਹੋਤਸਵ ਤੇ ਬੜਾ ਵੱਡਾ ਜਿਹੜਾ ਪ੍ਰੋਗਰਾਮ ਹੈ, ਅੱਜ ਸੀਐਮ ਸਾਹਿਬ ਜਿਹੜੇ ਆ ਉਹ ਹੁਸ਼ਿਆਰਪੁਰ ਦੇ ਵਿੱਚ ਬੂਟੇ ਲਗਾ ਰਹੇ ਆ। ਉਸੇ ਕੜੀ ਦੇ ਵਿੱਚ ਡੀਸੀ ਸਾਹਿਬ ਨੇ ਅੱਜ ਆਪਣੇ ਕੰਪਲੈਕਸ ਦੇ ਵਿੱਚ ਬੂਟੇ ਲਗਾਏ ਆ, ਨਾਨਕ ਬਗੀਚੀ, ਜਿਹਦੇ 'ਚ 550 ਬੂਟਾ ਜਿਹੜਾ ਲੱਗਣਗਾ। ਔਰ ਲੋਕਾਂ ਨੂੰ ਵੀ ਅਪੀਲ ਹੈ ਕਿ ਆਓ ਸਾਰੇ ਮਿਲ ਕੇ ਜਿਹੜੇ ਆ ਉਹ ਬ੍ਰਿਕਸ਼ ਜਿਹੜੇ ਉਹ ਲਗਾਈਏ, ਕਿਉਂਕਿ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ। ਆਉਣ ਵਾਲਾ ਸਮੇਂ ਜਿਹੜਾ ਹੈ ਇਹਨਾਂ ਦੇ ਉੱਤੇ ਹੀ ਨਿਰਭਰ ਹੈ। ਸੋ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜੇ ਆ ਉਹ ਬ੍ਰਿਕਸ਼ ਜਿਹੜੇ ਆ ਉਹ ਉਗਾਉਣੇ ਚਾਹੀਦੇ ਆ। ਸਭ ਪਰਿਵਾਰਾਂ ਦੇ ਵਿੱਚ ਜਿਹੜੇ ਆ ਉਹ ਬੂਟੇ ਲੱਗਣ। ਔਰ ਕੱਲ੍ਹ ਮੈਂ ਸਕੂਲਾਂ 'ਚ ਵੀ ਗਿਆ ਸੀਗਾ, ਤਾਂ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਜਿਹੜੇ ਆ ਬੂਟੇ ਦਿੱਤੇ ਆ। ਔਰ ਇਹ ਇੱਕ ਸਾਡੇ ਆਉਣ ਵਾਲੀ ਪੀੜ੍ਹੀ ਲਈ ਜਿਹੜਾ ਹੈ ਉਹ ਬਹੁਤ ਵਧੀਆ ਇੱਕ ਮੈਸੇਜ ਹੈ ਕਿ ਅਸੀਂ ਰਲ ਮਿਲ ਕੇ ਜਿਹੜੇ ਆ ਉਹ ਬ੍ਰਿਕਸ਼ ਲਗਾਈਏ ਔਰ ਇਸੇ ਤਰ੍ਹਾਂ ਵਾਤਾਵਰਨ ਨੂੰ ਜਿਹੜਾ ਸ਼ੁੱਧ ਔਰ ਵਧੀਆ ਬਣਾਈਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਡੀਸੀ ਦਫ਼ਤਰ ਪਠਾਨਕੋਟ ਵਿੱਚ ਰੁੱਖ ਲਗਾਏ ਗਏ ਹੈ। ਸਾਡੇ ਬਹੁਤ ਹੀ ਜਿਹੜੇ ਮਤਲਬ ਵਧੀਆ ਜਿਹੜੇ ਇੱਥੇ ਅਫਸਰ ਨੇ, ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਅਦਿੱਤਿਆ ਉੱਪਲ ਜੀ, ਉਹਨਾਂ ਨੇ ਅੱਜ ਇੱਕ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਜਿਹੜਾ ਉਹਦੇ ਵਿੱਚ ਰੁੱਖ ਲਗਾਏ ਗਏ ਆ ਇਹਨਾਂ ਵੱਲੋਂ। ਔਰ ਮੈਂ ਆਪ ਸਭ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਸਭ ਰਲ ਮਿਲ ਕੇ ਰੁੱਖ ਲਗਾਈਏ ਵੱਧ ਤੋਂ ਵੱਧ, ਤਾਂ ਜੋ ਜਿਵੇਂ ਪਹਿਲਾਂ ਕਹਿੰਦੇ ਰਹੇ ਆ ਨਾ ਕਿ ਇੱਕ ਰੁੱਖ ਤੇ 100 ਸੁੱਖ, ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੰਜਾਬ ਨੂੰ, ਦੇਸ਼ ਨੂੰ ਹਰਿਆ ਭਰਿਆ ਰੱਖਣਾ ਚਾਹੀਦਾ, ਤਾਂ ਜੋ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ ਔਰ ਸਾਡੀ ਵਧੀਆ ਸਿਹਤ ਇਹਨਾਂ ਰੁੱਖਾਂ ਦੇ ਕਾਰਨ ਰਹੇ ਜੀ। ਧੰਨਵਾਦ ਜੀ।